ਉਹ ਜੋਤ ਪਤਾ ਨਹੀਂ ਤੁਹਾਨੂੰ ਲੱਭਣ ਡਈ ਕਿ ਨਹੀਂ। ਆਹ ਆਉਂਦੀ ਸਕੂਟਰੀ ਤੇ। ਸਵੇਰੇ ਸਵੇਰੇ ਮੈਨੂੰ ਲੈ ਆਈ ਨਾਲ ਪੈਲੀਆਂ 'ਚ, ਕਹਿੰਦੀ ਮੈਂ ਸਕੂਟਰੀ ਚਲਾਉਣੀ ਆ।
ਆਪਣੇ ਦਿਲਬਾਗ ਵੀਰ ਦੀ ਬੰਬੀ ਆ।
ਕਿੱਦਾਂ? ਠੀਕ ਠਾਕ?
ਵੀਰ ਜੀ ਦੀ ਹੁਣਾਂ ਵਾਲੀ ਹੌਲੀ ਆ ਨਾ, ਉਹ ਬਦੋ ਬਦੀ ਏਦਾਂ ਲੱਗਦਾ ਜਿੱਦਾਂ ਹੱਥੋਂ ਨਿਕਲ ਜਾਣੀ। ਮਤਲਬ ਉਹ ਚੱਲੀ ਆ ਨਾ ਜ਼ਿਆਦਾ।
ਲੋਕੀ ਵੀਡੀਓ ਪੁੱਛਣ ਡਏ ਆ ਵੀ ਜੋ ਰੁਪਿੰਦਰ ਦੀ ਪੋਸਟਮਾਰਟਮ ਦੀ ਰਿਪੋਰਟ ਕਦੋਂ ਆਉਣੀ ਆ?
ਇਹ ਤੇ ਮੈਨੂੰ ਵੀ ਨਹੀਂ ਪਤਾ ਵੈਸੇ, ਪਰ ਇਹ ਦੱਸ ਦਿੰਦੇ ਆ ਵੀ ਛੇਤੀ ਆਊਗੀ।
ਛੇਤੀ।
ਪਰ ਹੋ ਸਕਦਾ ਉਹਦੇ ਵਿੱਚ ਤੁਹਾਨੂੰ ਬਹੁਤ ਵੱਡੀ ਤੇ ਬਹੁਤ ਨਵੀਂ ਗੱਲ ਪਤਾ ਲੱਗੇ।
ਪੋਸਟਮਾਰਟਮ ਦੀ ਜਦੋਂ ਰਿਪੋਰਟ ਆਉਣੀ ਆ ਨਾ,
ਤੁਸੀਂ ਇੱਕਦਮ ਚੌਂਕ ਜਾਣਾ।
ਬਹੁਤ ਨੈਕਸਟ ਲੈਵਲ ਗੱਲ ਹੋ ਜਾਣੀ।
ਪਰ ਇਹ ਆ ਵੀ ਅਸੀਂ ਤੁਹਾਨੂੰ ਪਹਿਲਾਂ ਵੀ ਸਾਰਿਆਂ ਨੂੰ ਰਿਕੁਐਸਟ ਕੀਤੀ ਸੀ ਵੀ ਸਾਨੂੰ ਦੱਸੋ ਵੀ ਅਗਲੀ ਸਟੋਰੀ ਕਿਹੜੀ ਬਣਾਉਣੀ ਹੈ। ਤੁਸੀਂ ਨਹੀਂ ਦੱਸੀ।
ਵਾਕਈ ਸੱਚ।
ਅਸੀਂ ਵੀ ਨਾਰਾਜ਼ ਵਾਂ ਤੁਹਾਡੇ ਨਾਲ।
ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਅਗਲੀ ਸਟੋਰੀ ਕਿਹੜੇ ਟੌਪਿਕ ਤੇ ਦੇਖਣੀ ਚਾਹੋਗੇ। ਤੇ ਜਿਹੜੀ ਸਾਡੀ ਵੀਡੀਓ ਇਲਜ਼ਾਮ ਆ, ਉਹ ਅਸੀਂ ਕੋਸ਼ਿਸ਼ ਕੀਤੀ ਆ ਜਿਹੜੀ ਤਲਾਕ ਚੰਗਾ ਜਾਂ ਮੌਤ ਦਾ ਉਲਟ, ਤੇ ਜਿੱਦਾਂ ਤਲਾਕ ਚੰਗਾ ਜਾਂ ਮੌਤ ਦਾ ਜਿਹੜਾ ਵੀਡੀਓ ਦਾ ਥੀਮ ਆ, ਉਹ ਕੁੜੀ ਨਾਲ ਧੱਕਾ ਹੋਣ ਡਿਆ।
ਵਧੀਆ ਰਿਸਪੌਂਸ ਮਿਲਿਆ।
ਉਹਦੇ ਵਿੱਚ ਇੱਕ ਮੁੰਡੇ ਨਾਲ ਧੱਕਾ ਹੋਣ ਡਿਆ ਵਾ, ਉਹ ਵੀ ਦੇਖਿਓ ਸਾਰੇ ਜਣੇ ਜਰੂਰ। ਤੇ ਚਲੋ ਚਲਾਓ, ਡਿੱਗਿਓ ਨਾ ਬਸ।
ਨਹੀਂ ਨਹੀਂ, ਮੈਂ ਡਿੱਗਦੀ ਨਹੀਂ ਆ। ਇਹਨੂੰ ਸਾਫ਼ ਸੂਫ਼ ਵੀ ਕਰਾ ਦਿਓ।
<laughs> ਜਾਓ ਚਲਾਓ।
ਆ ਜਾਓ ਮੇਰੇ ਮਗਰ ਬਹਿਣਾ।
ਇਧਰੋਂ ਆ ਜਾਓ ਮੁੜ ਕੇ ਉਧਰ ਨੂੰ।
ਠੀਕ ਆ, ਉਹ ਉੱਥੇ ਮੁੜ ਕੇ ਲੈਣੀ
ਆ ਜਾਓ, ਜਾਓ। ਅਸੀਂ ਚੱਲੇ ਆਂ ਜੀ ਹੁਣ ਦਿਲਬਾਗ ਵੀਰ ਦੀ ਬੰਬੀ ਤੇ। ਜਿਹੜੇ ਭਾਜੀ ਆੜ੍ਹਤੀਆ ਬਣਦੇ ਹੁੰਦੇ, ਤੁਸੀਂ ਆਹ ਬੰਬੀ ਪਛਾਣ ਲਈ ਹੋਣੀ ਆ। ਬਾਗ ਭਾਜੀ, ਪੈਸੇ ਦੇ ਦਿਓ ਥੋੜ੍ਹੇ ਜਿਹੇ। ਠੀਕ ਠਾਕ ਜੇ?
ਲਿਆਓ। ਕਿੰਨੇ ਪੈਸੇ ਦੇਣੇ ਆ?
ਤੁਸੀਂ ਦਿਓ ਮੈਨੂੰ ਕਿ ਆੜ੍ਹਤੀਏ ਤੁਸੀਂ ਜੇ ਵੀਡੀਓ 'ਚ ਕਿ ਮੈਂ ਵਾਂ?
ਨਹੀਂ, ਤੁਸੀਂ ਪੈਸੇ ਦੇਣਾ ਹੀ ਲਿਆਉਂਦਾ ਹੁਣ, ਬਕਾਇਆ ਦੇ ਦਿਓ ਜਿਹੜਾ ਮੈਂ ਰਹਿੰਦਾ।
ਨਿਬੜਿਆ ਕੰਮ ਕਿ ਨਹੀਂ? ਪੱਠੇ? ਮੈਂ ਵਲੌਗ ਬਣਾਉਣ ਡਿਆ ਸੀਗਾ ਵੀ ਰੁਪਿੰਦਰ ਦੀ ਪੋਸਟਮਾਰਟਮ ਦੀ ਰਿਪੋਰਟ ਲੇਟ ਹੋਣ ਡਈ ਆ, ਉਹ ਕਦੋਂ ਆਉਣੀ ਆ?
ਆ ਜਾਣੀ ਥੋੜੇ ਦਿਨਾਂ ਤੱਕ।
ਥੋੜੇ ਦਿਨਾਂ ਤੱਕ ਆ ਜਾਣੀ, ਬਸ ਭਾਈ ਨੇ ਕਹਿ ਦੇਣਾ, ਆ ਜਾਏਗੀ ਹੁਣ ਛੇਤੀ। ਉਧਰ ਵੇ ਆ। ਡਿੱਗ ਆ ਜੱਸ ਕਿਹੜੇ ਡਰਾਈਵਿੰਗ ਸਿੱਖਣ ਡਏ। ਹੈਵੀ ਲਾਇਸੈਂਸ ਬਣਾਉਣਾ ਕਹਿੰਦੇ।
ਸਿੱਧੀ ਸਿੱਧੀ
ਸਿੱਧੀ ਸਿੱਧੀ ਚੱਲ ਜਾਣੀ ਨਾ, ਮੋੜਨੀ ਕਿੰਨੇ ਸਿੱਖਣੀ? ਜਾਓ ਲੈ ਜਾਓ ਉਧਰ ਨੂੰ।
ਸੜਕਾਂ ਛੋਟੀਆਂ।
ਆ ਤੇ ਹੁਣ ਹਾਈਵੇ ਤੇ ਨਾ ਚੱਲ ਜੀਏ ਤੇ ਸੜਕਾਂ ਛੋਟੀਆਂ।
ਅੱਜ।
ਲੈ ਦੱਸ, ਮੈਨੂੰ ਖੁਸ਼ੀ ਘੱਟ ਵਾ? ਮੈਂ ਕਿਹਾ ਅੱਜ ਬਦਲਾ ਲਿਆ ਈ ਤੇਰੇ ਕੋਲੋਂ। ਠੀਕ ਆ। ਹੁਣ ਤੁਸੀਂ ਆਏ ਸੀਗੇ, ਇਹਨਾਂ ਦੀ ਭੂਆ ਆਈ ਸੀ ਤੇ ਰੌਣਕ ਲੱਗ ਗਈ।
2, 1।
ਸੱਸਾਂ ਵੀ ਨਾ ਮਾਂ।
2, 1।
ਜੇ ਮਾਂ ਕੋਲ ਕੁਝ ਨਹੀਂ ਸਿੱਖਿਆ ਗਿਆ ਨਾ, ਤੇ ਸੱਸ ਵੀ ਮਾਂ ਹੀ ਹੁੰਦੀ ਆ।
1।
ਚੱਲ ਚਾਹੁੰਦੀ ਤੇ ਤੂੰ ਨਹੀਂ ਸੀ, ਪਰ ਬੇਇੱਜ਼ਤੀ ਤਾਂ ਹੋ ਗਈ ਨਾ ਸਾਰੇ ਰਿਸ਼ਤੇਦਾਰਾਂ 'ਚ।
ਇੱਧਰੋਂ ਬਲੌਕ ਹੋ ਜਾਣਾ ਨਾ, ਵਿਊ ਬਲੌਕ ਹੋ ਜਾਣਾ। ਸਤਿ ਸ਼੍ਰੀ ਅਕਾਲ ਪਿੰਦਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੈ?
ਵਧੀਆ ਵਧੀਆ।
ਠੀਕ ਆ।
ਆਜੋ।
ਦੱਸਿਆ ਨਹੀਂ ਵੀਰ ਜੀ।
ਹਾਂ। ਨਹੀਂ, ਮੈਨੂੰ ਨੀ ਦੱਸਿਆ ਉਹਨਾਂ ਨੇ।
ਓਹੋ, ਤੇ ਮੈਂ ਤਾਂ ਫੋਨ ਕਰਕੇ ਆਇਆ ਸਗੋਂ ਉਹਨਾਂ ਨੂੰ।
ਚਲੋ ਕੋਈ ਗੱਲ ਨਹੀਂ, ਆਓ ਅੱਗੇ।
ਆ ਜਾਓ। ਇੱਕ ਕਹਿਣਾ ਸੀ ਵੀ ਇਹ ਸਵੇਰ ਦੇ ਬਾਹਰ ਗਏ ਆ ਤੇ ਚਲੋ ਭਾਵੇਂ ਬੰਦਾ ਆਉਂਦਾ ਜਾਂਦਾ ਰਵੇ ਤੇ ਕੋਈ ਗੱਲ ਨਹੀਂ ਹੁੰਦੀ। ਹੁਣ ਨਵੇਂ ਨਵੇਂ ਝਾਕਾ ਵੀ ਹੁੰਦਾ ਵਾ, ਹਨਾ?
ਚਲੋ ਵਧੀਆ ਕੀਤਾ ਵਾ, ਹੋ ਗਏ ਆ ਨਾ।
ਮਾਸੀ। ਉਹ ਜੋਤ ਪਤਾ ਨਹੀਂ ਤੁਹਾਨੂੰ ਲੱਭਣ ਡਈ ਕਿ ਨਹੀਂ। ਆਹ ਆਉਂਦੀ ਸਕੂਟਰੀ ਤੇ। ਸਵੇਰੇ ਸਵੇਰੇ ਮੈਨੂੰ ਲੈ ਆਈ ਨਾਲ ਪੈਲੀਆਂ 'ਚ, ਕਹਿੰਦੀ ਮੈਂ ਸਕੂਟਰੀ ਚਲਾਉਣੀ ਆ ਇਹ।
ਆਪਣੇ ਦਿਲਬਾਗ ਵੀਰ ਦੀ ਬੰਬੀ ਆ।
ਕਿੱਦਾਂ? ਠੀਕ ਠਾਕ?
ਵੀ ਦੀਦੀ ਹੁਣਾਂ ਵਾਲੀ ਹੌਲੀ ਆ ਨਾ, ਉਹ ਬਦੋ ਬਦੀ ਇਦਾਂ ਲੱਗਦਾ ਜਿੱਦਾਂ ਹੱਥੋਂ ਨਿਕਲ ਜਾਣੀ। ਮਤਲਬ ਉਹ ਚੱਲੀ ਆ ਨਾ ਜ਼ਿਆਦਾ।
ਲੋਕੀ ਵੀਡੀਓ ਪੁੱਛਣ ਡਏ ਆ ਵੀ ਜੋ ਰੁਪਿੰਦਰ ਦੀ ਪੋਸਟਮਾਰਟਮ ਦੀ ਰਿਪੋਰਟ ਕਦੋਂ ਆਉਣੀ ਆ?
ਇਹ ਤੇ ਮੈਨੂੰ ਵੀ ਨਹੀਂ ਪਤਾ ਵੈਸੇ, ਪਰ ਇਹ ਦੱਸ ਦਿੰਦੇ ਆ ਵੀ ਛੇਤੀ ਆਊਗੀ।
ਛੇਤੀ।
ਪਰ ਹੋ ਸਕਦਾ ਉਹਦੇ ਵਿੱਚ ਤੁਹਾਨੂੰ ਬਹੁਤ ਵੱਡੀ ਤੇ ਬਹੁਤ ਨਵੀਂ ਗੱਲ ਪਤਾ ਲੱਗੇ।
ਪੋਸਟਮਾਰਟਮ ਦੀ ਜਦੋਂ ਰਿਪੋਰਟ ਆਉਣੀ ਆ ਨਾ,
ਤੁਸੀਂ ਇੱਕਦਮ ਚੌਂਕ ਜਾਣਾ।
ਬਹੁਤ ਨੈਕਸਟ ਲੈਵਲ ਗੱਲ ਹੋ ਜਾਣੀ।
ਪਰ ਇਹ ਆ ਵੀ ਅਸੀਂ ਤੁਹਾਨੂੰ ਪਹਿਲਾਂ ਵੀ ਸਾਰਿਆਂ ਨੇ ਰਿਕੁਐਸਟ ਕੀਤੀ ਸੀ ਵੀ ਸਾਨੂੰ ਦੱਸੋ ਵੀ ਅਗਲੀ ਸਟੋਰੀ ਕਿਹੜੀ ਬਣਾਉਣੀ ਹੈ। ਤੁਸੀਂ ਨਹੀਂ ਦੱਸੀ।
ਵਾਕਈ ਸੱਚ।
ਅਸੀਂ ਵੀ ਨਾਰਾਜ਼ ਵਾਂ ਤੁਹਾਡੇ ਨਾਲ।
ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਅਗਲੀ ਸਟੋਰੀ ਕਿਹੜੇ ਟੌਪਿਕ ਤੇ ਦੇਖਣੀ ਚਾਹੋਗੇ। ਤੇ ਜਿਹੜੀ ਸਾਡੀ ਵੀਡੀਓ ਇਲਜ਼ਾਮ ਆ, ਉਹ ਅਸੀਂ ਕੋਸ਼ਿਸ਼ ਕੀਤੀ ਆ ਜਿਹੜੀ ਤਲਾਕ ਚੰਗਾ ਜਾਂ ਮੌਤ ਦਾ ਉਲਟ, ਤੇ ਜਿੱਦਾਂ ਤਲਾਕ ਚੰਗਾ ਜਾਂ ਮੌਤ ਦਾ ਜਿਹੜਾ ਵੀਡੀਓ ਦਾ ਥੀਮ ਆ, ਉਹ ਕੁੜੀ ਨਾਲ ਧੱਕਾ ਹੋਣ ਡਿਆ।
ਵਧੀਆ ਰਿਸਪੌਂਸ ਬਣਿਆ।
ਉਹਦੇ ਵਿੱਚ ਇੱਕ ਮੁੰਡੇ ਨਾਲ ਧੱਕਾ ਹੋਣ ਡਿਆ ਵਾ, ਉਹ ਵੀ ਦੇਖਿਓ ਸਾਰੇ ਜਣੇ ਜਰੂਰ। ਤੇ ਚਲੋ ਚਲਾਓ, ਡਿੱਗਿਓ ਨਾ ਬਸ।
ਨਹੀਂ ਨਹੀਂ, ਮੈਂ ਡਿੱਗਦੀ ਨਹੀਂ ਆ। ਇਹਨੂੰ ਸਾਫ਼ ਸੂਫ ਵੀ ਕਰਾ ਦਿਓ।
<laughs> ਜਾਓ, ਚਲਾਓ।
ਆ ਜਾਓ, ਮੇਰੇ ਮਗਰ ਬਹਿਣਾ।
ਇਧਰੋਂ ਆ ਜਾਓ ਮੁੜ ਕੇ ਉਧਰ ਨੂੰ।
ਠੀਕ ਆ, ਉਹ ਉੱਥੇ ਮੁੜ ਕੇ ਲੈਣੀ
ਆ ਜਾਓ, ਜਾਓ। ਅਸੀਂ ਚੱਲੇ ਆ ਜੀ ਹੁਣ ਦਿਲਬਾਗ ਵੀਰ ਦੀ ਬੰਬੀ ਤੇ। ਜਿਹੜੇ ਭਾਜੀ ਆੜ੍ਹਤੀਆ ਬਣਦੇ ਹੁੰਦੇ, ਤੁਸੀਂ ਆਹ ਬੰਬੀ ਪਛਾਣ ਲਈ ਹੋਣੀ ਆ। ਬਾਗ ਭਾਜੀ, ਪੈਸੇ ਦੇ ਦਿਓ ਥੋੜ੍ਹੇ ਜਿਹੇ। ਠੀਕ ਠਾਕ ਜੇ?
ਲਿਆਓ। ਕਿੰਨੇ ਪੈਸੇ ਦੇਣੇ ਆ?
ਤੁਸੀਂ ਦਿਓ ਮੈਨੂੰ ਕਿ ਆੜ੍ਹਤੀਏ ਤੁਸੀਂ ਜੇ ਵੀਡੀਓ 'ਚ ਕਿ ਮੈਂ ਵਾਂ?
ਨਹੀਂ, ਤੁਸੀਂ ਪੈਸੇ ਦੇਣਾ ਹੀ ਲਿਆਉਂਦਾ ਹੁਣ।
ਆਇਆ ਦੇ ਦੋ ਜਿਹੜਾ ਮੈਂ ਰਹਿੰਦਾ।
ਨਿਬੜਿਆ ਕੰਮ ਕਿ ਨਹੀਂ ਪੱਠੇ? ਮੈਂ ਵਲੌਗ ਬਣਾਉਣ ਡਿਆ ਸੀਗਾ ਵੀ ਰੁਪਿੰਦਰ ਦੀ ਪੋਸਟਮਾਰਟਮ ਦੀ ਰਿਪੋਰਟ ਲੇਟ ਹੋਣ ਡਈ ਆ, ਉਹ ਕਦੋਂ ਆਉਣੀ ਆ?
ਆਏ ਨਹੀਂ ਥੋੜੇ ਦਿਨਾਂ ਤੱਕ।
ਥੋੜੇ ਦਿਨਾਂ ਤੱਕ ਆਈ ਨਹੀਂ, ਬਸ ਭਾਈ ਨੇ ਕਹਿ ਦੇਣਾ ਆ ਜਾਏਗੀ ਹੁਣ ਛੇਤੀ। ਉਧਰ ਵੇ ਆ ਡਿੱਗ ਆ, ਜੱਸ ਕਿਹੜੇ ਡਰਾਈਵਿੰਗ ਸਿੱਖਦੇ, ਹੈਵੀ ਲਾਇਸੈਂਸ ਬਣਾਉਣਾ ਕਹਿੰਦੇ।
ਜੱਸ ਕਿੱਡੇ
ਸਿੱਧੀ ਸਿੱਧੀ ਚੱਲ ਜਾਂਦੀ।
ਸਿੱਧੀ ਸਿੱਧੀ ਚੱਲ ਜਾਂਦੀ ਤੇ ਮੋੜਨੀ ਕਿੰਨੇ ਸਿੱਖਣੀ? ਜਾਓ ਲੈ ਜਾਓ ਉਧਰ ਨੂੰ।
ਸੜਕਾਂ ਛੋਟੀਆਂ।
ਆ ਤੇ ਹੁਣ ਹਾਈਵੇ ਤੇ ਨਾ ਚੱਲ ਜੀਏ ਤੇ ਸੜਕਾਂ ਛੋਟੀਆਂ।
ਅੱਜ ਲੈ ਦੱਸ, ਮੈਨੂੰ ਖੁਸ਼ੀ ਘੱਟ ਵਾ? ਮੈਂ ਕਿਹਾ ਅੱਜ ਬਦਲਾ ਲਿਆ ਈ ਤੇਰੇ ਕੋਲੋਂ, ਠੀਕ ਆ। ਹੁਣ ਤੁਸੀਂ ਆਏ ਸੀਗੇ, ਇਹਨਾਂ ਦੀ ਭੂਆ ਆਈ ਸੀ ਤੇ ਰੌਣਕ ਲੱਗ ਗਈ।
2 1।
ਸੱਸਾਂ ਵੀ ਨਾ ਮਾਂ।
2 1।
ਜੇ ਮਾਂ ਕੋਲ ਕੁਝ ਨਹੀਂ ਸਿੱਖਿਆ ਗਿਆ ਨਾ, ਤੇ ਸੱਸ ਵੀ ਮਾਂ ਹੀ ਹੁੰਦੀ ਆ।
1।
ਚੱਲ ਚਾਹੁੰਦੀ ਤੇ ਤੂੰ ਨਹੀਂ ਸੀ, ਪਰ ਬੇਇੱਜ਼ਤੀ ਤਾਂ ਹੋ ਗਈ ਨਾ ਸਾਰੇ ਰਿਸ਼ਤੇਦਾਰਾਂ 'ਚ।
ਇੱਧਰ ਬਲੌਕ ਹੋ ਜਾਣਾ ਨਾ, ਵਿਊ ਬਲੌਕ ਹੋ ਜਾਣਾ। ਸਤਿ ਸ਼੍ਰੀ ਅਕਾਲ ਰੁਪਿੰਦਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੈ?
ਵਧੀਆ ਵਧੀਆ।
ਠੀਕ ਆ।
ਆ ਜਾਓ।
ਦੱਸਿਆ ਨਹੀਂ।
ਹਾਂ।
ਵੀਰ ਜੀ।
ਨਹੀਂ, ਮੈਨੂੰ ਨੀ ਦੱਸਿਆ ਉਹਨਾਂ ਨੇ।
ਓਹੋ, ਤੇ ਮੈਂ ਤਾਂ ਫੋਨ ਕਰਕੇ ਆਇਆ ਸਗੋਂ ਉਹਨਾਂ ਨੂੰ।
ਚਲੋ ਕੋਈ ਗੱਲ ਨਹੀਂ, ਆਓ ਅੱਗੇ।
ਆ ਜਾਓ। ਇੱਕ ਕਹਿਣਾ ਸੀ ਵੀ ਇਹ ਸਵੇਰ ਦੇ ਬਾਹਰ ਗਏ ਆ ਤੇ ਚਲੋ ਭਾਵੇਂ ਬੰਦਾ ਆਉਂਦਾ ਜਾਂਦਾ ਰਹੇ ਤੇ ਕੋਈ ਗੱਲ ਨਹੀਂ ਹੁੰਦੀ, ਹੁਣ ਨਵੇਂ ਨਵੇਂ ਝਾਕਾ ਵੀ ਹੁੰਦਾ ਵਾ।
ਚਲੋ ਵਧੀਆ ਕੀਤਾ ਵਾ, ਹੋ ਗਏ ਆ ਨਾ।
ਮਾਸੀ।